ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਆਹ ਜਿਹੜਾ ਬੂਟਾ ਦਿਖਾ ਰਿਹਾ ਹਾਂ, ਇਹ ਬੂਟਾ ਨਿੰਬੂਆਂ ਦਾ। ਵੀਰ ਮੇਰਿਓ, ਇਹ ਬੂਟਾ ਆਪਾਂ 4-5 ਸਾਲ ਪਹਿਲਾਂ ਲਗਾਇਆ ਹੋਊ। ਕਈ ਵਾਰੀ ਜਦੋਂ ਆਪਾਂ ਬੂਟਾ ਲਾਉਂਦੇ ਆ, ਕਈ ਬੰਦੇ ਸੋਚ ਲੈਂਦੇ ਵੀ ਕਦੋਂ ਲਾਇਆ, ਕਦੋਂ ਇਹਨੇ ਫਲ ਦਿੱਤਾ। ਤੇ ਪਰ ਵੀਰੋ, ਆਹ ਵੇਖੋ, ਹੁਣ ਇਹਨੂੰ ਫਲ ਲੱਗਾ, ਬੜੇ ਮਨ ਨੂੰ ਸਕੂਨ ਮਿਲ ਰਿਹਾ ਵਾ। ਨਿੰਬੂ ਲੱਗੇ ਹੋਏ ਆ ਵੇਖੋ, ਤੇ ਮਨ ਨੂੰ ਹੁਣ ਸਕੂਨ ਮਿਲ ਰਿਹਾ ਪੂਰਾ ਵੀ ਵਾਕਿਆ ਬੂਟਾ ਲਾਇਆ ਤੇ ਹੁਣ ਬੂਟਾ ਜਿਹੜਾ ਵਾ ਫਲ ਵੀ ਦੇ ਰਿਹਾ ਵਾ ਆਪਾਂ ਨੂੰ। ਸੋ ਦੋਸਤੋ, ਬੂਟੇ ਲਾਉਣੇ ਚਾਹੀਦੇ ਆ, ਜਿੱਥੇ ਵਾਤਾਵਰਨ ਦੀ ਸ਼ੁੱਧਤਾ ਲਈ ਲਾਉਣੇ ਚਾਹੀਦੇ ਆ, ਉੱਥੇ ਆਪਾਂ ਨੂੰ ਫਲ ਵੀ ਦਿੰਦੇ ਆ। ਇਹ ਜਿਵੇਂ ਸਿਆਣੇ ਕਹਿੰਦੇ ਹੁੰਦੇ, ਨਾਲੇ ਪੁੰਨ ਤੇ ਨਾਲੇ ਫਲੀਆਂ। ਸੋ ਦੋਸਤੋ, ਮੇਰਾ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਦਾ ਮਕਸਦ ਇਹੀ ਸੀ ਤਾਂ ਜੋ ਹੋਰ ਵੀ ਵੀਰ ਭਰਾ ਜਿਹੜੇ ਉਹ ਵੱਧ ਤੋਂ ਵੱਧ ਬੂਟੇ ਲਾਉਣ ਤੇ ਬੂਟਿਆਂ ਦਾ ਫਲ ਵੀ ਖਾਣ ਅਤੇ ਵਾਤਾਵਰਨ ਦੀ ਸ਼ੁੱਧਤਾ ਦੇ ਵਿੱਚ ਵੀ ਸਾਰੇ ਜਿਹੜੇ ਵੀਰ ਭਰਾ ਵਾ ਉਹ ਆਪਦਾ ਯੋਗਦਾਨ ਪਾਉਣ। ਸੋ ਇਹ ਬਹੁਤ ਸੋਹਣਾ ਬੂਟਾ ਜਿਹੜਾ ਤੁਹਾਡੇ ਨਾਲ ਮੈਂ ਵੀਡੀਓ ਦੇ ਵਿੱਚ ਦਿਖਾ ਰਿਹਾ ਹਾਂ। ਸੋ ਦੋਸਤੋ, ਤੁਸੀਂ ਵੀ ਆਪਦੀ ਰਾਏ ਜਿਹੜੀ ਕਮੈਂਟ ਬਾਕਸ ਦੇ ਵਿੱਚ ਸਾਨੂੰ ਦੇ ਸਕਦੇ ਹੋ ਤੇ ਅੱਗੇ ਤੋਂ ਸਾਡੀਆਂ ਜਿਹੜੀਆਂ ਵੀਡੀਓ ਆ ਉਹ ਵਾਚ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।